ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ, ਖੁਸ਼ੀਆਂ ਦੇਵੇ, ਖੇੜੇ ਦੇਵੇ, ਸਾਰਿਆਂ ਨੂੰ ਸਰਬੱਤ ਦਾ ਭਲਾ ਕਰੇ ਵਾਹਿਗੁਰੂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਮਾਣੋ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਸਕੂਲ ਦੇ ਵਿੱਚ ਨਾ, ਮਤਲਬ ਸਰਕਾਰੀ ਸਕੂਲ ਸੀ, ਇੱਕ ਕਲਾਸ ਦੇ ਵਿੱਚ ਛੇ ਸੱਤ ਬੱਚੇ ਇਹੋ ਜਿਹੇ ਸੀ ਜਿਨ੍ਹਾਂ ਦੀ ਮਾਲੀ ਹਾਲਤ ਬਹੁਤੀ ਠੀਕ ਨਹੀਂ ਸੀ, ਮਤਲਬ ਉਹ ਟਿਊਸ਼ਨਾਂ ਵਗੈਰਾ 'ਤੇ ਰੱਖ ਨਹੀਂ ਸਕਦੇ ਸੀ। ਤਾਂ ਟੀਚਰ ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਮੇਰੇ ਘਰੇ ਆ ਜਾਇਆ ਕਰੋ, ਮੈਂ ਤੁਹਾਨੂੰ ਦੋ ਘੰਟੇ, ਡੇਢ ਦੋ ਘੰਟਾ ਉੱਥੇ ਲਵਾ ਦਿਆ ਕਰੂੰ। ਕਿਉਂਕਿ ਟੀਚਰ ਨੂੰ ਇਹ ਪਤਾ ਸੀ ਵੀ ਜੇ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਪੁਸ਼ ਕੀਤਾ ਜਾਵੇ ਬੱਚਿਆਂ ਨੂੰ ਤਾਂ ਮਤਲਬ ਕਲਾਸ 'ਚ ਉਨਾ ਟਾਈਮ ਨਹੀਂ ਮਿਲਦਾ, ਵੀ ਜੇ ਇਹਨਾਂ ਨੂੰ ਮਾੜਾ ਜਿਹਾ ਵੱਧ ਟਾਈਮ ਦਿੱਤਾ ਜਾਵੇ ਤਾਂ ਇਹ ਵਧੀਆ ਨੰਬਰਾਂ 'ਚ ਪਾਸ ਹੋ ਸਕਦੇ ਨੇ। ਉਹ ਕਹਿਣ ਲੱਗਿਆ, ਮਾਸਟਰ ਜੀ ਕਹਿਣ ਲੱਗੇ ਵੀ ਭਾਈ ਤੁਸੀਂ ਸ਼ਾਮ ਨੂੰ ਖਾਣਾ ਖੂਣਾ ਖਾ ਕੇ ਅੱਠ ਕੁ ਵਜੇ ਆ ਜਾਇਆ ਕਰੋ, ਵੀ ਤੁਹਾਨੂੰ ਮੈਂ ਡੇਢ ਦੋ ਘੰਟੇ ਲਵਾ ਦਿਆ ਕਰੂੰ ਫਰੀ 'ਚ। ਤਾਂ ਭਾਈ ਉਹ ਪੰਜ ਛੇ ਸੱਤ ਬੱਚੇ ਸੀ ਜਿਹੜੇ ਆਉਣ ਲੱਗ ਗਏ। ਹੁਣ ਜਦੋਂ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਇੱਕ ਵਿਧਵਾ ਮਾਂ ਦਾ ਮੁੰਡਾ ਸੀ। ਉਹ ਬੱਚਾ ਜਦੋਂ ਛੋਟਾ ਜਿਹਾ ਹੀ ਸੀ, ਉਹਦੇ ਬਾਪ ਦੀ ਮੌਤ ਹੋ ਗਈ। ਉਹਦੀ ਮਾਂ ਨੇ ਉਹ ਮਸਾਂ ਹੀ ਪਾਲਿਆ ਗਰੀਬੀ ਦਾਵੇ। ਹੁਣ ਪੜ੍ਹਾਉਂਦੀ ਸੀ ਉਹਨੂੰ ਔਖੀ ਹੋ ਕੇ, ਅੱਠਵੀਂ ਤੱਕ ਤਾਂ ਉਹ ਕਰ ਲਿਆ। ਤਾਂ ਹੁਣ ਉਹ ਬਾਰਾਂ ਤੇਰਾਂ ਸਾਲ ਦਾ ਸੀ। ਉਹ ਮੁੰਡਾ ਹੁਸ਼ਿਆਰ ਸੀ, ਸਿਆਣਾ ਸੀ। ਅਤੇ ਉਹਨੇ ਹੁਣ ਉਹ ਵੀ ਆਉਂਦਾ ਸੀ ਉਹਨਾਂ ਦੇ ਵਿੱਚ, ਤਾਂ ਰਾਤ ਨੂੰ ਖਾਣਾ ਖੂਣਾ ਖਾ ਕੇ ਆਉਂਦੇ, ਰਾਤ ਦਾ ਟਾਈਮ ਸੀ, ਮੱਲੋ ਮੱਲੀ ਨੀਂਦ ਵੀ ਆਉਂਦੀ ਬੱਚਿਆਂ ਨੂੰ। ਇੱਕ ਦਿਨ ਕੁਰਸੀ 'ਤੇ ਬੈਠੇ ਮਾਸਟਰ ਜੀ ਦੀ ਵੀ ਅੱਖ ਲੱਗ ਗਈ ਅਤੇ ਉਹ ਮੁੰਡਾ ਵੀ ਸੌਂ ਗਿਆ। ਜਦੋਂ ਮਾਸਟਰ ਜੀ ਦੀ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਦੇਖਿਆ ਵੀ ਉਹ ਬੱਚਾ ਪਹਿਲਾਂ ਤਾਂ ਰੋਇਆ, ਫਿਰ ਉਹ ਕਾਫੀ ਹੱਸਿਆ। ਅਤੇ ਮਾਸਟਰ ਜੀ ਨੇ ਉਹਨੂੰ ਉਦੋਂ ਖੜ੍ਹਾ ਕਰ ਲਿਆ। ਉਹਨੂੰ ਕਹਿਣ ਲੱਗੇ, ਸੱਚੋ ਸੱਚ ਦੱਸੀਂ ਵੀ ਤੈਨੂੰ ਕੋਈ ਬਹੁਤ ਵਧੀਆ ਸੁਪਨਾ ਆ ਰਿਹਾ ਸੀ, ਵੀ ਕੀ ਸੁਪਨਾ ਆਇਆ ਤੈਨੂੰ? ਉਹ ਮੁੰਡੇ ਨੇ ਸੋਚਿਆ ਵੀ ਜੇ ਮੈਂ ਮਾਸਟਰ ਜੀ ਨੂੰ ਸੁਪਨਾ ਦੱਸਤਾ, ਜਿਹਦਾ ਮੈਨੂੰ ਸੁਪਨਾ ਆਇਆ, ਕਿਤੇ ਇਹ ਉਹਨਾਂ ਨੂੰ ਨਾ ਦੱਸ ਦੇਣ, ਵੀ ਕਿਤੇ ਉਹ ਮੈਨੂੰ ਮਰਵਾਈ ਦੇਣ। ਉਹ ਕਹਿਣ ਲੱਗਿਆ ਵੀ ਮੁੱਕਰੀ ਜਾਂਦੇ ਆ। ਕਹਿੰਦਾ, ਮਾਸਟਰ ਜੀ ਕੋਈ ਸੁਪਨਾ ਨਹੀਂ ਮੈਨੂੰ ਤਾਂ ਆਇਆ। ਉਹ ਕਹਿਣ ਵੀ ਨਾ, ਤੈਨੂੰ ਤਾਂ ਬਹੁਤ ਸੋਹਣਾ ਸੁਪਨਾ ਆਇਆ, ਮੈਂ ਦੇਖਿਆ। ਉਹ ਕਹਿੰਦਾ, ਨਾ ਮਾਸਟਰ ਜੀ, ਮੇਰੇ ਤਾਂ ਯਾਦ ਨਹੀਂ।
ਕਹਿੰਦੇ, ਤੈਨੂੰ ਪੰਦਰਾਂ ਮਿੰਟ ਦਿੰਨਾ, ਤੂੰ ਯਾਦ ਕਰ ਲੈ। ਭਾਈ ਪੰਦਰਾਂ ਮਿੰਟ ਵੀ ਲੰਘ ਗਏ, ਵੀਹ ਵੀ ਲੰਘ ਗਏ। ਉਹ ਕਹਿੰਦਾ, ਮਾਸਟਰ ਜੀ ਮੈਨੂੰ ਕਿਉਂ ਹੁਣ ਉਹਨੇ ਸੁਣਾਉਣਾ ਤਾਂ ਹੈ ਹੀ ਨਹੀਂ ਸੀ, ਦੱਸਣਾ ਨਹੀਂ ਸੀ। ਉਹ ਕਹਿੰਦਾ, ਮੇਰੇ ਤਾਂ ਬਿਲਕੁਲ ਹੀ ਯਾਦ ਨਹੀਂ ਵੀ ਮੈਨੂੰ ਕੋਈ ਸੁਪਨਾ ਵੀ ਆਇਆ ਹੈ। ਭਾਈ ਮਾਸਟਰ ਕਹਿਣ ਲੱਗਿਆ, ਯਾਦ ਰੱਖ ਲਈ, ਕਰ ਲਈ ਚੰਗੀ ਤਰ੍ਹਾਂ, ਕੱਲ੍ਹ ਨੂੰ ਦੱਸ ਦੀ। ਉਹ ਕਹਿੰਦਾ, ਠੀਕ ਹੈ, ਵੀ ਅੱਜ ਤਾਂ ਬਚਾਂ। ਭਾਈ ਉਹ ਕੱਲ੍ਹ ਨੂੰ ਆਇਆ ਮੁੰਡਾ। ਟੀਚਰ ਕਹਿਣ ਲੱਗਿਆ ਵੀ ਹਾਂ, ਦੱਸ ਸੁਪਨਾ। ਉਹ ਕਹਿੰਦਾ, ਮਾਸਟਰ ਜੀ ਮੇਰੇ ਤਾਂ ਯਾਦ ਹੀ ਨਹੀਂ ਆਇਆ ਵੀ ਸੁਪਨਾ, ਮੈਂ ਬਹੁਤ ਯਾਦ ਕਰਿਆ ਵੀ ਮੈਨੂੰ ਕੋਈ ਸੁਪਨਾ ਆਇਆ ਵੀ ਹੈ। ਕਹਿੰਦਾ, ਮੇਰੇ ਨਹੀਂ ਯਾਦ ਆਇਆ। ਕਹਿੰਦਾ, ਮੈਂ ਹੋਰ ਸੋਚ ਲੂੰ ਕੱਲ੍ਹ ਤੱਕ। ਭਾਈ ਤਿੰਨ ਦਿਨ ਲਾਤੇ ਮੁੰਡੇ ਨੇ। ਤੀਜੇ ਦਿਨ ਮਾਸਟਰ ਜੀ ਕਹਿਣ ਲੱਗੇ ਵੀ ਦੱਸ ਭਾਈ। ਉਹ ਕਹਿੰਦਾ, ਜੀ ਮੈਂ ਤੁਹਾਨੂੰ ਪਹਿਲੇ ਦਿਨ ਦਾ ਕਹੀ ਜਾਂਦਾ ਵੀ ਮੇਰੇ ਤਾਂ ਆਇਆ ਹੀ ਨਹੀਂ ਕੋਈ ਯਾਦ। ਭਾਈ ਮਾਸਟਰ ਨੂੰ ਚੜ੍ਹਿਆ ਗੁੱਸਾ, ਉਹਨੇ ਮੁੰਡਾ ਕੁੱਟਿਆ। ਹੁਣ ਦੂਜੇ ਦਿਨ ਨਾਲ ਦੇ ਬੱਚਿਆਂ ਨੇ ਉਹਦੀ ਮਾਂ ਨੂੰ ਦੱਸਤਾ ਜਾ ਕੇ ਵੀ ਤੇਰਾ ਮੁੰਡਾ ਰਾਤ ਬਹੁਤ ਕੁੱਟਿਆ ਮਾਸਟਰ ਜੀਆਂ ਨੇ। ਉਹ ਭਾਈ ਗੁੱਸਾ ਉਹਨੇ ਤਾਂ ਮਸਾਂ ਪਾਲਿਆ ਵਿਚਾਰੀ ਨੇ। ਤਾਂ ਆ ਗਈ ਉਹ, ਕਹਿਣ ਲੱਗੀ ਵੀ ਤੁਸੀਂ ਮੇਰਾ ਮੁੰਡਾ ਕੁੱਟਿਆ ਹੈ। ਉਹ ਕਹਿੰਦਾ, ਹਾਂ, ਇਹਨੂੰ ਸੁਪਨਾ ਆਇਆ, ਮੈਨੂੰ ਦੱਸਦਾ ਨਹੀਂ ਇਹ। ਕਹਿੰਦੀ, ਕਿਉਂ ਠੇਕਾ ਲਿਆ ਹੋਇਆ ਇਹਨੇ, ਇਹਦਾ ਸੁਪਨਾ ਇਹ ਕਿਸੇ ਨੂੰ ਦੱਸੇ ਨਾ ਦੱਸੇ, ਕੁੱਟਣ ਦਾ ਕੀ ਕੰਮ ਆ? ਉਹ ਕਹਿੰਦਾ, ਮੈਂ ਤਾਂ ਪੁੱਛ ਕੇ ਹਟੂੰ ਸੁਪਨਾ। ਉਹ ਕਹਿੰਦੀ, ਫਿਰ ਤੈਨੂੰ ਮੈਂ ਵੀ ਕਹਿੰਦੀ ਜਾਨੀ ਆਂ ਰਾਜੇ ਲਵੇ ਸ਼ਿਕਾਇਤ ਕਰਦੀ ਹਾਂ। ਅੱਗੇ ਪੁਲਿਸਾਂ ਤਾਂ ਹੁੰਦੀਆਂ ਨਹੀਂ ਸੀ, ਰਾਜਿਆਂ ਦੀ ਸ਼ਿਕਾਇਤ ਕਰਦੇ ਹੁੰਦੇ। ਉਹ ਭਾਈ ਗਈ ਜਦੋਂ ਕਚਹਿਰੀ 'ਚ, ਕਹਿਣ ਲੱਗੀ ਵੀ ਫਲਾਨੇ ਮਾਸਟਰ ਨੇ ਮੇਰਾ ਮੁੰਡਾ ਨਜਾਇਜ਼ ਕੁੱਟਿਆ, ਉਹਦਾ ਕੋਈ ਕਸੂਰ ਨਹੀਂ ਸੀ, ਬਹੁਤ ਕੁੱਟਿਆ। ਭਾਈ ਉੱਥੋਂ ਉਹਨਾਂ ਨੇ ਇੱਕ ਸਿਪਾਹੀ ਭੇਜਤਾ। ਗਾਹਾਂ ਸਿਪਾਹੀ ਆ ਕੇ ਪੁੱਛਣ ਲੱਗਿਆ ਵੀ ਮਾਸਟਰ ਜੀ ਤੁਸੀਂ ਮੁੰਡਾ ਕੁੱਟਿਆ? ਉਹ ਕਹਿੰਦਾ, ਇਹਨੂੰ ਆਇਆ ਸੁਪਨਾ ਕੋਈ ਬਹੁਤ ਸੋਹਣਾ। ਕਹਿੰਦਾ, ਮੈਂ ਦੇਖਿਆ ਇਹ ਖਿੜਖਿੜ ਹੱਸ ਰਿਹਾ ਸੀ, ਪਹਿਲਾਂ ਰੋਇਆ ਫਿਰ ਹੱਸਿਆ, ਵੀ ਮੈਂ ਉਹ ਪੁੱਛਣਾ ਚਾਹੁੰਦਾ, ਇਹ ਮੈਨੂੰ ਸੁਪਨਾ ਨਹੀਂ ਦੱਸਦਾ। ਉਹ ਕਹਿਣ ਲੱਗਿਆ ਵੀ ਘੂਰ ਕੇ ਨਹੀਂ, ਕੁੱਟ ਕੇ ਨਹੀਂ, ਵਡਿਆ ਕੇ ਪੁੱਛੇ। ਮੁੰਡੇ ਨੂੰ ਕਹਿੰਦਾ, ਉਰੇ ਆ ਪੁੱਤ। ਕਹਿੰਦਾ, ਮੈਨੂੰ ਦੱਸ ਦੇ ਸੁਪਨਾ ਕੀ ਆਇਆ। ਉਹ ਕਹਿੰਦਾ, ਜੀ ਮੇਰੇ ਤਾਂ ਯਾਦ ਹੀ ਨਹੀਂ ਸੁਪਨਾ ਮੈਨੂੰ ਆਇਆ ਵੀ ਹੈ ਕਿ ਨਾ। ਭਾਈ ਉਹ ਉਹ ਵੀ ਖਿਝ ਗਿਆ ਵੀ ਮੈਂ ਇੰਨੇ ਪਿਆਰ ਨਾਲ ਪੁੱਛਦਾ, ਇਹੋ ਜਿਹਾ ਕੀ ਸੁਪਨਾ ਤੀ ਇਹਨੂੰ। ਕਹਿੰਦਾ, ਜੀ ਕੱਲ੍ਹ ਨੂੰ ਦੱਸ ਦੂੰ। ਉਹਨੂੰ ਵੀ ਭਾਈ ਤਿੰਨ ਦਿਨ ਲਾਤੇ ਉਹਦੇ ਤੇ ਵੀ, ਵੀ ਦੱਸ ਅੱਜ ਦੱਸਦਾ ਕੱਲ੍ਹ ਨੂੰ ਦੱਸਦਾ, ਉਹਨੂੰ ਵੀ ਤਿੰਨ ਦਿਨ ਲਾਤੇ। ਤਾਂ ਹੁਣ ਉਹਨੇ ਵੀ ਕੁੱਟਿਆ। ਤਾਂ ਮਾਂ ਨੂੰ ਫੇਰ ਪਤਾ ਲੱਗ ਗਿਆ ਵੀ ਮੇਰਾ ਮੁੰਡਾ ਹੁਣ ਉਹਨੇ ਵੀ ਕੁੱਟਿਆ। ਭਾਈ ਉਹ ਰਾਜੇ ਦੇ ਵਗ ਗਈ। ਰਾਜੇ ਲਵੇ ਗਈ ਹੋਈ ਕਹਿੰਦੀ ਵੀ ਨਜਾਇਜ਼ ਕੁੱਟੀ ਜਾਂਦੇ ਨੇ ਮੇਰੇ ਮੁੰਡੇ ਨੂੰ। ਤਾਂ ਕਹਿੰਦੀ, ਕੋਈ ਠੇਕਾ ਲਿਆ ਇਹਨੇ ਵੀ ਸੁਪਨਾ ਦੱਸੇ। ਭਾਈ ਰਾਜੇ ਨੇ ਸੋਚਿਆ ਵੀ ਇਹੋ ਜਿਹਾ ਕਿਹੜਾ ਸੁਪਨਾ ਜਿਹੜੇ ਦੋ ਜਾਣੇ ਮਗਰ ਪਏ ਨੇ। ਉਹ ਉਹਨੂੰ ਵਡਿਆ ਕੇ ਕਹਿਣ ਲੱਗਿਆ, ਪੁੱਤ ਮੈਨੂੰ ਦੱਸ ਦੇ ਕੀ ਸੁਪਨਾ ਆਇਆ।
ਉਹ ਕਹਿੰਦਾ ਜੀ ਮੈਨੂੰ ਤਾਂ ਕੋਈ ਯਾਦ ਨਹੀਂ, ਵੀ ਇਹ ਐਵੇਂ ਕੁੱਟੀ ਜਾਂਦੇ ਨੇ, ਮੇਰੇ ਨਹੀਂ ਕੋਈ ਯਾਦ। ਭਾਈ ਤਿੰਨ ਦਿਨ ਹੀ ਉਹਦੇ ਤੇ ਲਾਤੇ ਮੁੰਡੇ ਨੇ, ਕੱਲ੍ਹ ਨੂੰ ਯਾਦ ਕਰਕੇ ਦੱਸੂ, ਪਰਸੋਂ ਨੂੰ ਯਾਦ ਕਰਕੇ ਦੱਸੂ। ਉਹ ਰਾਜਾ ਵੀ ਖਿਝ ਗਿਆ। ਰਾਜੇ ਨੇ ਮੁੰਡੇ ਨੂੰ ਬਾਲ ਜੇਲ੍ਹ ਦੇ ਵਿੱਚ ਕਹਿੰਦਾ ਤੈਨੂੰ ਉਮਰ ਕੈਦ ਕਰਾਉਣਾ, ਦਿੱਲੀ ਭੇਜਤਾ। ਤਾਂ ਹੁਣ ਉਹਦੇ ਸਾਹਮਣੇ ਮੁੰਡੇ ਦੇ, ਉਹ ਇੱਕ ਕਮਰੇ 'ਚ ਇਕੱਲਾ ਹੈਗਾ ਤੇ ਸਾਹਮਣੇ ਉਹਦੇ ਦੂਜੇ ਕੈਦੀ ਨੇ ਜਿਹੜੇ ਹੋਰ ਰੱਖੇ ਹੋਏ ਨੇ ਜੇਲ੍ਹਾਂ 'ਚ। ਤਾਂ ਹੁਣ ਉੱਥੇ ਦਿੱਲੀ ਵਾਲੇ ਰਾਜੇ ਦੇ ਕੋਲ ਕੈਦ 'ਚ ਹੈ ਮੁੰਡਾ। ਤਾਂ ਕੋਈ ਹੋਰ ਸਟੇਟ ਦਾ ਰਾਜਾ ਕਹਿਣ ਲੱਗਿਆ ਵਜ਼ੀਰ ਨੂੰ, ਕਹਿੰਦਾ ਵਜ਼ੀਰ ਜੇ ਆਪਾਂ ਦਿੱਲੀ ਜਿੱਤਣੀ ਹੋਵੇ ਕੀ ਕਰਨਾ ਪਊ? ਉਹ ਕਹਿੰਦਾ ਮਹਾਰਾਜ ਇਹ ਤਾਂ ਕੁਛ ਵੀ ਨਹੀਂ, ਬਹੁਤ ਸੌਖੀ ਆ ਦਿੱਲੀ ਤਾਂ ਜਿੱਤਣੀ। ਉਹ ਕਹਿੰਦਾ ਕਿਵੇਂ? ਕਹਿੰਦਾ ਮੈਨੂੰ ਤਿੰਨ ਤਾਂ ਘੋੜੀਆਂ ਲਿਆ ਦਿਓ, ਦੇਖਣ ਨੂੰ ਇੱਕੋ ਜਿਹੀਆਂ ਹੋਣ, ਉਮਰਾਂ 'ਚ ਫਰਕ ਹੋਵੇ, ਇੱਕ ਮਾਂ ਹੋਵੇ, ਧੀ ਹੋਵੇ, ਨਾਨੀ ਹੋਵੇ, ਦੇਖਣ ਨੂੰ ਬਾਹਰੋਂ ਕੋਈ ਪਤਾ ਨਾ ਲੱਗੇ ਕਿਸੇ ਨੂੰ, ਤੇ ਪੰਜ ਸੇਰ ਮੈਨੂੰ ਸੋਨਾ ਲਿਆ ਦਿਓ। ਭਾਈ ਹੁਣ ਰਾਜੇ ਨੇ ਕਿਹੜਾ ਕਿਧਰੇ ਖਰੀਦਣ ਜਾਣਾ ਸੀ, ਘੋੜੀਆਂ ਵੀ ਦੇਤੀਆਂ, ਸੋਨਾ ਵੀ ਦੇਤਾ ਪੰਜ ਸੇਰ। ਵਜ਼ੀਰ ਨੇ ਇੱਕੋ ਜਿਹੇ ਪੱਤਰੇ ਬਣਾਏ ਸੋਨੇ ਦੇ, ਮੋਟੇ ਮੋਟੇ ਅੱਖਰਾਂ ਦੇ ਵਿੱਚ ਉੱਤੇ ਲਿਖਤਾ ਵੀ ਜੇ ਇਹਨਾਂ ਚੋਂ ਧੀ ਕਿਹੜੀ ਹੈ, ਮਾਂ ਕਿਹੜੀ ਹੈ, ਨਾਨੀ ਕਿਹੜੀ ਹੈ, ਜੇ ਤਾਂ ਤੁਸੀਂ ਸਹੀ ਦੱਸਤਾ ਠੀਕ ਹੈ, ਨਹੀਂ ਫਿਰ ਅਸੀਂ ਥੋਤੋਂ ਜੰਗ ਲੜਾਂਗੇ, ਤੁਹਾਡਾ ਰਾਜ ਦਿੱਲੀ ਦਾ ਅਸੀਂ ਜਿੱਤ ਲਾਂਗੇ, ਤੈਨੂੰ ਛੱਡਣਾ ਪਊ ਇਹ ਰਾਜ। ਭਾਈ ਇਹ ਲਿਖ ਕੇ ਮੱਥਿਆਂ ਤੇ ਲਾਤੀਆਂ ਘੋੜੀਆਂ ਦੇ, ਲਾ ਕੇ ਉਹ ਪੱਤਰੇ ਭੇਜ ਤੇ ਦਿੱਲੀ ਨੂੰ। ਜਦੋਂ ਰਾਜੇ ਕੋਲ ਆਏ ਤਾਂ ਹੁਣ ਵਜ਼ੀਰ ਨੂੰ ਕਹਿਣ ਲੱਗਿਆ ਰਾਜਾ ਵੀ ਕਰ ਕੋਈ ਹੱਲ। ਉਹ ਕਹਿੰਦਾ ਮੈਨੂੰ ਤਾਂ ਕੋਈ ਲੱਲ ਝੱਲ ਨਹੀਂ ਇਹਨਾਂ ਦਾ ਆਉਂਦਾ, ਵੀ ਇਹ ਗੱਲਾਂ ਘੋੜੀਆਂ ਤਾਂ ਇੱਕੋ ਜਿਹੀਆਂ ਨੇ, ਕੀ ਪਤਾ ਲੱਗੇ ਇਹਨਾਂ ਦਾ ਵੀ ਮਾਂ ਕਿਹੜੀ ਹੈ, ਧੀ ਕਿਹੜੀ ਹੈ, ਨਾਨੀ ਕਿਹੜੀ ਹੈ। ਤਾਂ ਉਹ ਕਹਿਣ ਲੱਗਿਆ ਰਾਜਾ, ਵਜ਼ੀਰ ਕਹਿਣ ਲੱਗਿਆ ਮਹਾਰਾਜ ਫੌਜੀਆਂ ਨੂੰ ਬੁਲਾਓ। ਫੌਜੀ ਬੁਲਾਏ ਪੰਜ ਪੰਜ ਸੱਤ ਸੱਤ ਕਰਕੇ, ਉਹ ਸਾਰੇ ਕਹਿੰਦੇ ਜੀ ਨਾ ਸਾਨੂੰ ਤਾਂ ਕੋਈ ਪਤਾ ਨਹੀਂ ਲੱਗ ਰਿਹਾ। ਉਹ ਭਾਈ ਜਿਹੜੀ ਜੇਲ੍ਹ 'ਚ ਹੈਗੇ ਸੀ ਜਿਹੜੀ ਉਹਨਾਂ ਨੂੰ ਰੋਟੀ ਦੇਣੀ ਸੀ ਉਹ ਵੀ ਲੇਟ ਕਰਤੀ, ਉਹ ਭਾਲਦੇ ਦੇਖਦਿਆਂ ਨੇ। ਤਾਂ ਇੱਕ ਜਣਾ ਕਹਿਣ ਲੱਗਿਆ ਵੀ ਜੇਲੀਆਂ ਨੂੰ ਰੋਟੀ ਤਾਂ ਖਵਾ ਆਓ, ਆਪਾਂ ਤਾਂ ਬਹੁਤ ਕੁਵੇਲਾ ਕਰਤਾ, ਵੀ ਇਹ ਤਾਂ ਕੰਮ ਫੇਰ ਕਰੀ ਜਾਵਾਂਗੇ, ਦੇਖੀ ਜਾਂਦੇ ਹਾਂ ਨਾਲ ਹੁੰਦੇ। ਤਾਂ ਉਹ ਭਾਈ ਜਦੋਂ ਉਹ ਮੁੰਡੇ ਦੇ ਸਾਹਮਣੇ ਕੈਦੀਆਂ ਨੂੰ ਰੋਟੀ ਵਰਤਾਉਣ ਲੱਗੇ ਜਾ ਕੇ ਫੌਜੀ, ਉਹ ਮੁੰਡਾ ਉੱਚੀ ਦੇਣੇ ਬੋਲ ਪਿਆ, ਕਹਿੰਦਾ ਮੈਨੂੰ ਵੀ ਪ੍ਰਾਹੁਣੇ ਨੂੰ ਦੇਖ ਲਓ, ਮੈਨੂੰ ਵੀ ਦੇ ਦਿਓ ਕਿ ਮੈਨੂੰ ਭੁੱਖਾ ਮਾਰਨ ਦਾ ਇਰਾਦਾ ਤੁਹਾਡਾ। ਉਹ ਸਿਪਾਹੀ ਕਹਿੰਦਾ ਤੈਂ ਕਿਉਂ ਰੌਲਾ ਪਾਇਆ? ਕਹਿੰਦਾ ਤੈਨੂੰ ਰੋਟੀਆਂ ਦੀ ਪਈ ਆ, ਕਹਿੰਦਾ ਰਾਜੇ ਦਾ ਰਾਜ ਖੁੱਸ ਰਿਹਾ। ਉਹ ਕਹਿੰਦਾ ਕਿਉਂ ਖੁੱਸ ਰਿਹਾ ਰਾਜੇ ਦਾ ਰਾਜ? ਉਹ ਕਹਿੰਦਾ ਆਹ ਗੱਲ ਐ ਐ ਵੀ ਫਲਾਨੇ ਰਾਜੇ ਨੇ ਤਿੰਨ ਘੋੜੀਆਂ ਭੇਜੀਆਂ ਨੇ। ਉਹ ਕਹਿੰਦਾ ਫਿਰ ਦੱਸ ਦਵੇ ਰਾਜਾ। ਮੁੰਡਾ ਕਹਿੰਦਾ, ਉਹ ਕਹਿੰਦਾ ਊਈਂ ਬੋਲੀ ਜਾਂਦਾ, ਕਹਿੰਦਾ ਤੇ ਤੈਨੂੰ ਪਤਾ ਤੂੰ ਦੱਸ ਦੇ। ਰਾਜਾ ਤਾਂ ਕਹਿੰਦਾ ਉਹਨਾਂ ਨੂੰ ਤਾਂ ਏਡੇ ਏਡਿਆਂ ਨੂੰ ਨਹੀਂ ਪਤਾ ਲੱਗਿਆ, ਨਾ ਕਹਿੰਦਾ ਫੌਜੀਆਂ ਨੂੰ ਪਤਾ ਲੱਗਿਆ। ਕਹਿੰਦਾ ਤੂੰ ਦੱਸ ਦੇ। ਉਹ ਕਹਿੰਦਾ ਹਾਂ ਮੈਂ ਦੱਸ ਦਿੰਨਾ, ਪਰ ਮੈਂ ਹਾਂ ਹੀ ਜੇਲ੍ਹ 'ਚ, ਕਹਿੰਦਾ ਮੈਂ ਤਾਂ ਮੈਨੂੰ ਤਾਂ ਕਹਿੰਦਾ ਉਮਰ ਕੈਦ ਹੈ। ਤੇ ਕਹਿੰਦਾ ਵੀ ਮੇਰੇ ਉਹਨੂੰ ਬਾਰਾਂ ਤੇਰਾਂ ਸਾਲ ਹੋ ਗਏ ਤੇ ਮੁੰਡੇ ਨੂੰ ਕੈਦ 'ਚ, ਹੁਣ ਉਹ ਜਵਾਨ ਹੋ ਗਿਆ ਸੀ, ਚੌਵੀ ਪੱਚੀ ਸਾਲ ਦਾ ਨੌਜਵਾਨ ਮੁੰਡਾ। ਉਹ ਕਹਿਣ ਲੱਗਿਆ ਵੀ ਮੈਂ ਤਾਂ ਹੁਣ ਥੋੜ੍ਹੇ ਜਿਹੇ ਦਿਨ ਰਹਿ ਗਏ, ਫਲਾਨੀ ਤਰੀਕ ਨੂੰ ਮੈਨੂੰ ਰਿਹਾ ਕਰਨਗੇ, ਉਦੋਂ ਤਾਂ ਮੈਂ ਦੱਸ ਸਕਦਾ ਵੀ ਮੈਂ ਕਾਨੂੰਨ ਨਹੀਂ ਤੋੜਦਾ, ਮੈਂ ਤਾਂ ਉਦੋਂ ਹੀ ਬਾਹਰ ਨਿਕਲੂੰ, ਪਹਿਲਾਂ ਨਹੀਂ ਮੈਂ ਨਿਕਲਦਾ। ਭਾਈ ਉਹ ਫੌਜੀ ਜਾ ਕੇ ਕਹਿਣ ਲੱਗ ਗਏ ਰਾਜੇ ਨੂੰ ਵੀ ਮਹਾਰਾਜ ਜਿਹੜਾ ਉਹ ਮੁੰਡਾ ਹੈ ਕਿ ਨਾ ਉਮਰ ਕੈਦ ਵਾਲਾ, ਵੀ ਉਹਨੂੰ ਕੁਛ ਨਾ ਕੁਛ ਪਤਾ ਹੈ, ਵੀ ਉਹ ਐਂ ਕਹਿੰਦਾ। ਰਾਜਾ ਕਹਿਣ ਲੱਗਿਆ ਵੀ ਫਿਰ ਤੁਸੀਂ ਲਿਆਓ ਮੁੰਡੇ ਨੂੰ। ਉਹ ਕਹਿੰਦੇ ਮਹਾਰਾਜ ਇਹੀ ਤਾਂ ਰੌਲਾ, ਉਹ ਤਾਂ ਆਉਂਦਾ ਨਹੀਂ। ਉਹ ਕਹਿੰਦਾ ਵੀ ਭੇਜ ਵਜ਼ੀਰ ਤੂੰ। ਵਜ਼ੀਰ ਗਿਆ। ਉਹ ਕਹਿੰਦਾ ਜੀ ਮੈਂ ਤਾਂ ਉਨਾ ਚਿਰ ਬਾਹਰ ਨਹੀਂ ਆਉਂਦਾ ਜਿੰਨਾ ਚਿਰ ਮੇਰੀ ਕੈਦ ਨਹੀਂ ਪੂਰੀ ਹੁੰਦੀ, ਵੀ ਮੈਂ ਉਦੋਂ ਹੀ ਬਾਹਰ ਨਿਕਲੂੰ, ਜੇ ਤੁਹਾਨੂੰ ਲੋੜ ਹੈ ਤਾਂ ਘੋੜੀਆਂ ਉਰੇ ਲਿਆਓ ਮੇਰੇ ਕੋਲ। ਰਾਜਾ ਵੀ ਵਗ ਗਿਆ, ਨਾਲ ਘੋੜੀਆਂ ਲੈ ਗਏ। ਤਾਂ ਹੁਣ ਉਹ ਉਹਨਾਂ ਨੇ ਕੀ ਕਰਿਆ, ਮੁੰਡਾ ਕਹਿੰਦਾ ਮੈਨੂੰ ਪੰਜ ਕਿੱਲੋ ਲੋਹਾ ਲਿਆ ਕੇ ਦਿਓ। ਲਿਆ ਤਾ, ਕੁੱਟ ਸਮਾਰ ਕੇ ਲੋਹੇ ਨੂੰ, ਜਿਵੇਂ ਉਹਨਾਂ ਨੇ ਸਿਉਨੇ ਦੇ ਪੱਤਰੇ ਲਾਏ ਤੇ ਉਹ ਤਾਂ ਉਹਨੇ ਲਾ ਲਏ, ਉਹਦੇ ਉਵੇਂ ਹੀ ਤਿੰਨ ਪੱਤਰੇ ਬਣਾ ਕੇ ਘੋੜੀਆਂ ਦੇ ਸਿਰਾਂ ਤੇ ਲਾ ਤੇ, ਮੱਥਿਆਂ ਤੇ ਮੂਹਰੇ ਉੱਤੇ ਦੱਸਤਾ ਲਿਖਤਾ। ਉਹਨਾਂ ਦੇ ਦੰਦ ਦੇਖੇ ਤਿੰਨਾਂ ਘੋੜੀਆਂ ਦੇ, ਪਛਾਣ ਕੇ ਲਿਖਤਾ ਵੀ ਆਹ ਧੀ ਹੈ, ਆਹ ਮਾਂ ਹੈ, ਆਹ ਨਾਨੀ ਹੈ। ਭੇਜ ਦੋ ਕਹਿੰਦਾ ਹੁਣ ਘੋੜੀਆਂ। ਜਦੋਂ ਗਈਆਂ ਤਾਂ ਘੋੜੀਆਂ ਰਾਜੇ ਕੋਲੇ, ਉਹ ਗਾਹਾਂ ਕਹਿਣ ਲੱਗਿਆ ਵਜ਼ੀਰ ਦੇਖ ਸਵਾਲ ਦਾ ਜਵਾਬ ਠੀਕ ਹੈ ਕਿ ਜੰਗ ਕਰ ਲਈਏ ਆਪਾਂ। ਉਹ ਕਹਿੰਦਾ ਮਹਾਰਾਜ ਉਹਨਾਂ ਕੋਲ ਤਾਂ ਕੋਈ ਖਾਸ ਬੰਦਾ ਹੈਗਾ ਵੀ ਇਹ ਤਾਂ ਜਮਾਂ ਹੀ ਠੀਕ ਦੱਸਿਆ ਉਹਨੇ। ਉਹ ਕਹਿੰਦਾ ਫਿਰ ਹੁਣ ਕੀ ਕਰਾਂਗੇ ਰਾਜਾ ਕਹਿੰਦਾ। ਉਹ ਕਹਿੰਦਾ ਮਹਾਰਾਜ ਐਡੀ ਕਿਹੜੀ ਗੱਲ ਹੈ, ਕਹਿੰਦਾ ਤੁਸੀਂ ਹੁਣ ਮੈਨੂੰ ਪੰਜ ਸੇਰ ਚਾਂਦੀ ਲਿਆ ਕੇ ਦਿਓ।
ਤਾਂ ਕਹਿੰਦਾ ਤਿੰਨ ਘੋੜੀਆਂ ਹੋਰ ਲਿਆ ਦਿਓ। ਤਿੰਨ ਘੋੜੀਆਂ ਲਿਆਂਦੀਆਂ, ਪੰਜ ਸੇਰ ਚਾਂਦੀ ਦੇ ਪੱਤਰੇ ਬਣਾ ਲਏ ਹੁਣ ਸਿਉਨੇ ਵਾਲਿਆਂ ਵਾਂਗੂ। ਪੱਤਰੇ ਬਣਾ ਕੇ ਉਹਨਾਂ ਦੇ ਉੱਤੇ ਲਿਖਤਾ ਵੀ ਇਹਨਾਂ ਚੋਂ ਨਰ, ਖਰ, ਕਮਜਾਤ ਕੀ ਮਤਲਬ ਹੈ ਇਹਨਾਂ ਦਾ? ਨਰ, ਖਰ, ਕਮਜਾਤ ਦਾ ਕੀ ਮਤਲਬ ਹੈ? ਕੌਣ ਹੁੰਦਾ ਨਰ, ਕੌਣ ਖਰ, ਕੌਣ ਕਮਜਾਤ? ਫਿਰ ਦਿੱਲੀ ਵਾਲੇ ਰਾਜੇ ਦੇ ਤੋਰਤੀਆਂ। ਹੁਣ ਗਾਹਾਂ ਆਈਆਂ ਤਾਂ ਫੇਰ ਨਾ ਕਿਸੇ ਨੂੰ ਸਮਝ ਲੱਗੇ ਵੀ ਨਰ ਕੌਣ ਹੈ, ਖਰ ਕੌਣ ਹੈ, ਕਮਜਾਤ ਕੌਣ ਹੈ, ਵੀ ਕੀ ਦੱਸੀਏ ਹੁਣ, ਇਹ ਤਾਂ ਜੰਗ ਆਪਾਂ ਤਾਂ ਹਾਰ ਜਾਂਗੇ। ਉਹੀ ਗੱਲ ਫੇਰ ਭਾਈ ਜੇਲੀਆਂ ਨੂੰ ਰੋਟੀ ਨਾ ਦਿੱਤੀ, ਆਹੀ ਕੁਛ ਭਾਲਦਿਆਂ ਨੇ। ਜਦੋਂ ਕਹਿੰਦੇ ਵੀ ਜੇਲੀਆਂ ਨੂੰ ਰੋਟੀ ਦਿਓ, ਰੋਟੀ ਫੜਾਉਣ ਗਏ ਤਾਂ ਉਹ ਮੁੰਡਾ ਫੇਰ ਬੁੜਕ ਪਿਆ। ਉਹ ਕਹਿੰਦਾ ਗੋਲੀ ਨਾਲ ਹੀ ਮਾਰ ਦੋ, ਭੁੱਖ ਨਾਲ ਕਾਹਨੂੰ ਮਾਰ ਦਿਓ? ਮੈਂ ਵੀ ਕਹਿੰਦਾ ਤੁਹਾਡਾ ਜਮਾਈ ਆ, ਦੇ ਦਿਓ ਮੈਨੂੰ ਵੀ ਰੋਟੀ ਢਿੱਡ ਭਰਨ ਨੂੰ, ਆਪ ਤਾਂ ਤੁਸੀਂ ਖਾ ਲਏ, ਖਾ ਕੇ ਢਿੱਡਾਂ ਤੇ ਹੱਥ ਫੇਰ ਲਏ। ਫੌਜੀਆਂ ਨੂੰ ਕਹਿੰਦਾ, ਕਹਿੰਦਾ ਮੈਨੂੰ ਵੀ ਦੇ ਦਿਓ ਕੋਈ ਜਮਾਈ ਨੂੰ। ਭਾਈ ਉਹਨੂੰ ਫੇਰ ਕਹਿਤਾ, ਕਹਿੰਦਾ ਤੈਨੂੰ ਰੋਟੀਆਂ ਦੀ ਪਈ ਆ, ਰਾਜੇ ਦਾ ਰਾਜ ਖੁੱਸਦਾ। ਉਹ ਕਹਿੰਦਾ ਹੁਣ ਕੀ ਹੋ ਗਿਆ? ਉਹ ਕਹਿੰਦਾ ਆਹ ਗੱਲ ਹੋ ਗਈ। ਉਹ ਕਹਿੰਦਾ ਫਿਰ ਦੱਸ ਦੋ। ਕਹਿੰਦਾ ਐਡੀ ਕਿੱਡੀ ਕੁ ਗੱਲ ਹੈ ਇਹ? ਉਹ ਕਹਿੰਦੇ ਚੱਲ ਦੱਸ। ਉਹ ਕਹਿੰਦਾ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਨਹੀਂ ਬਾਹਰ ਆਉਂਦਾ, ਮੈਂ ਨਹੀਂ ਕਾਨੂੰਨ ਤੋੜਦਾ, ਜਿੱਦੇ ਜੇਲ੍ਹ ਮੇਰੀ ਪੂਰੀ ਹੋ ਗਈ ਸਜ਼ਾ, ਮੈਂ ਤਾਂ ਉੱਦਾਂ ਹੀ ਬਾਹਰ ਆਊਂ, ਜੇ ਲੋੜ ਹੈ ਤਾਂ ਘੋੜੀਆਂ ਮੈਂ ਉਰੇ ਲਿਆਓ। ਭਾਈ ਲਿਆਂਦੀਆਂ ਘੋੜੀਆਂ ਰਾਜੇ ਨੇ, ਰਾਜਾ ਵੀ ਆ ਗਿਆ। ਉਹਨੂੰ ਕਹਿੰਦੇ ਦੱਸੇਗਾ? ਉਹ ਕਹਿੰਦਾ ਬਿਲਕੁਲ ਦੱਸੂਗਾ। ਕਹਿੰਦਾ ਮੈਨੂੰ ਫੇਰ ਲਿਆ ਦਿਓ ਲੋਹਾ ਪੰਜ ਕਿੱਲੋ। ਪੰਜ ਸੇਰ ਲੋਹਾ ਲਿਆ ਕੇ ਉਹਨੇ ਫੇਰ ਚਾਂਦੀ ਵਾਲੇ ਲਾਹ ਕੇ ਆਪਦੇ ਕੋਲ ਰੱਖ ਲਏ। ਫੇਰ ਉਵੇਂ ਪੱਤਰੇ ਬਣਾਏ ਤਿੰਨ, ਘੋੜੀਆਂ ਦੇ ਮੱਥਿਆਂ ਤੇ ਲਾਤੇ। ਉਹਨਾਂ ਦੇ ਉੱਤੇ ਲਿਖਤਾ ਉਹ ਰਾਜੇ ਨੂੰ ਵੀ ਮੈਂ ਤੈਨੂੰ ਨਰ ਖਰ ਕਮਜਾਤ ਦਾ ਉੱਤਰ ਇੱਥੇ ਆ ਕੇ ਦੇਊਂਗਾ, ਹੁਣ ਨਹੀਂ ਦੱਸਦਾ। ਜਿਹੜਾ ਤੂੰ ਰੋਜ਼ ਹੀ ਪੁਤਲੇ ਜੇ ਬਣਾ ਬਣਾ ਭੇਜਦਾ ਨਾ, ਇੱਥੇ ਆ ਕੇ ਦੱਸੂ ਤੈਨੂੰ, ਫਲਾਨੇ ਦਿਨ ਆਊਂਗਾ ਮੈਂ, ਯਾਦ ਰੱਖੀ, ਤੇਰੇ ਆ ਕੇ ਡੇਰਾ ਲਾਊਂ। ਉਹਨਾਂ ਨੂੰ ਕਹਿਣ ਲੱਗਿਆ ਭੇਜ ਦੋ। ਭੇਜਤੀਆਂ। ਹੁਣ ਗਾਹਾਂ ਭਾਈ ਜਦੋਂ ਗਈਆਂ ਘੋੜੀਆਂ, ਵਜ਼ੀਰ ਕਹਿਣ ਲੱਗਿਆ ਮਹਾਰਾਜ ਆਪਾਂ ਤਾਂ ਉਹਨਾਂ ਨੂੰ ਲੁੱਟਣ ਨੂੰ ਫਿਰਦੇ ਆਂ, ਵੀ ਇਹ ਤਾਂ ਆਹ ਕੁਛ ਲਿਖ ਕੇ ਭੇਜਤਾ ਵੀ ਮੈਂ ਤਾਂ ਇੱਥੇ ਆ ਕੇ ਦੱਸੂ, ਤੁਸੀਂ ਪੁਤਲੇ ਬਣਾ ਬਣਾ ਭੇਜਦੇ ਹੋ। ਹੁਣ ਭਾਈ ਉਹ ਡਰ ਗਏ। ਡਰੇ ਹੋਏ ਤਾਂ ਇੱਧਰੋਂ ਮੁੰਡਾ ਕਹਿਣ ਲੱਗਿਆ, ਉਹਦੀ ਪੂਰੀ ਹੋ ਗਈ ਜੇਲ੍ਹ, ਬਾਹਰ ਉਮਰ ਕੈਦ ਉਹਦੀ, ਰਿਹਾ ਕਰਨ ਦਾ ਦਿਨ ਆ ਗਿਆ। ਰਾਜੇ ਨੇ ਉਹਨੂੰ ਰਿਹਾ ਕਰਿਆ। ਉਹਨੂੰ ਕਹਿਣ ਲੱਗਿਆ ਰਾਜੇ ਨੂੰ, ਹਾਂ ਮਹਾਰਾਜ, ਰਾਜ ਬਚਾਉਣਾ ਹੈ ਜਾਂ ਗਵਾਉਣਾ ਹੈ? ਉਹ ਕਹਿੰਦਾ ਗਵਾਉਣਾ ਕਿਉਂ ਹੈ, ਬਚਾਉਣਾ ਹੈ ਰਾਜ ਤਾਂ। ਉਹ ਕਹਿੰਦਾ ਫਿਰ ਐਂ ਕਰੋ, ਨਾਲੇ ਤਾਂ ਕਹਿੰਦਾ ਮੈਨੂੰ ਪੰਦਰਾਂ ਅਠਾਰਾਂ ਸੌ ਘੋੜੀ ਘੋੜਾ ਦਿਓ, ਬੰਦੇ ਦਿਓ, ਨਾਲੇ ਮੈਨੂੰ ਦੋ ਚਾਰ ਜਹਾਜ਼ ਦਿਓ, ਨਾਲੇ ਦਿਓ ਮੈਨੂੰ ਮਾਇਆ, ਤੇ ਨਾਲੇ ਤੁਸੀਂ ਮੈਨੂੰ ਆਪਦੀ ਆਪਦੇ ਕੱਪੜੇ ਦਿਓ ਰਾਜਿਆਂ ਵਾਲੇ, ਨਾਲੇ ਮੈਨੂੰ ਦਿਓ ਆਪਦਾ ਜਿਹੜੀ ਕਲੰਗੀ ਲਾਉਂਦੇ ਹੋ ਮੁਕਟ, ਵੀ ਮੈਂ ਤੁਹਾਡਾ ਰਾਜ ਜਾਣ ਨਹੀਂ ਦਿੰਦਾ, ਉਹ ਰਾਜ ਵੀ ਜਿੱਤ ਕੇ ਲਿਆਉਂ। ਭਾਈ ਦੇਤਾ ਸਾਰਾ ਕੁਛ, ਹਾਜ਼ਰ ਕਰਤਾ। ਚੜ੍ਹ ਗਿਆ ਮੁੰਡਾ ਤਾਂ ਲੈ ਕੇ ਲਾ ਲਸ਼ਕਰ ਲਿਜਾ ਕੇ ਬਾਹਰ ਬਾਹਰ ਜਾ ਕੇ ਤੰਬੂ ਗੱਡ ਲਏ। ਸ਼ਹਿਰ ਤੋਂ ਦੂਰ ਗੱਡੇ ਹੋਏ ਤਾਂ ਕਿਸੇ ਨੇ ਜਾ ਕੇ ਦੱਸਤਾ ਵੀ ਉੱਥੇ ਤਾਂ ਐਂ ਤੰਬੂ ਗੱਡੇ ਪਏ ਨੇ, ਇੰਨੇ ਇੰਨੇ ਜਹਾਜ਼ ਖੜ੍ਹੇ ਨੇ, ਘੋੜੇ ਖੜ੍ਹੇ ਨੇ, ਵੀ ਬਹੁਤ ਤੰਬੂ ਨੇ, ਵੀ ਕੋਈ ਦੁਸ਼ਮਣ ਆ ਗਿਆ। ਭਾਈ ਉਹ ਸਮਝ ਗਏ ਵੀ ਆ ਪਹੁੰਚੇ ਉਹ। ਹੁਣ ਵਜ਼ੀਰ ਨੂੰ ਫੇਰ ਪੁੱਛਦਾ ਰਾਜਾ, ਕਹਿੰਦਾ ਹੁਣ ਕੀ ਕਰੀਏ? ਵਜ਼ੀਰ ਕਹਿੰਦਾ ਮਹਾਰਾਜ ਤੁਸੀਂ ਐਂ ਕਰੋ ਵੀ ਸੋਡੇ ਮੁਟਿਆਰ ਕੁੜੀ ਵੀ ਆਪਾਂ ਤੁਸੀਂ ਉਹਦੇ ਕੋਲ ਨੀਵੇਂ ਹੋ ਕੇ ਜਾਓ, ਪੰਜ ਚਾਰ ਸਮਝਦਾਰ ਬੰਦਿਆਂ ਨੂੰ ਲੈ ਜਾਓ ਤੇ ਬਜ਼ੁਰਗਾਂ ਨੂੰ। ਕਹਿੰਦਾ ਤੁਸੀਂ ਉਹਨੂੰ ਇਹ ਕਹੋ ਜਾ ਕੇ ਵੀ ਭਾਈ ਮੈਂ ਆਪਦੀ ਕੁੜੀ ਦਾ ਰਿਸ਼ਤਾ ਕਰਨ ਆਇਆ ਤੈਨੂੰ। ਤਾਂ ਰਾਜਾ ਕਹਿੰਦਾ ਲੈ ਦੁਸ਼ਮਣ ਨੂੰ ਮੈਂ ਰਿਸ਼ਤਾ ਕਿਉਂ ਕਰੂੰ? ਉਹ ਕਹਿੰਦਾ ਮਹਾਰਾਜ ਤੁਸੀਂ ਗੱਲ ਠੰਡੀ ਕਰਨੀ ਆ, ਨਹੀਂ ਰਾਜ ਆਪਣਾ ਨਾ ਵਗ ਜੇ ਕਿਤੇ। ਤਾਂ ਵਗ ਗਿਆ ਭਾਈ ਉਹਦੇ ਕਹੇ ਕਹਾਏ ਤੜਕੇ ਨੂੰ ਰਾਜਾ ਜਾ ਕੇ ਬਹਿ ਗਿਆ। ਉਹਨੇ ਤੰਬੂ ਸਾਰੇ ਬਾਹਰ ਕੱਢ ਕੇ ਇਕੱਲਾ ਹੀ ਬੈਠਾ ਸੀ। ਕਹਿਣ ਲੱਗਿਆ ਮਹਾਰਾਜ ਵੀ ਮੈਂ ਮੇਰੀ ਧੀ ਨੂੰ ਕਿਤੇ ਤਾਂ ਵਿਆਹੂੰਗਾ, ਵੀ ਮੈਨੂੰ ਤੁਹਾਡੇ ਵਰਗਾ ਵਰ ਕਿਤੋਂ ਨਹੀਂ ਲੱਭਣਾ, ਵੀ ਮੈਂ ਤਾਂ ਆਪਦੀ ਧੀ ਦਾ ਰਿਸ਼ਤੇ ਵਾਸਤੇ ਆਇਆ ਤੁਹਾਡੇ ਕੋਲ। ਉਹਨੂੰ ਗੁੱਸੇ ਨਾਲ ਕਹਿੰਦਾ ਮੈਂ ਇੱਥੇ ਰਿਸ਼ਤੇ ਨਹੀਂ ਕਰਨ ਆਇਆ, ਰਿਸ਼ਤੇ ਨਹੀਂ ਕਰਨ ਆਇਆ ਮੈਂ ਇੱਥੇ, ਮੈਂ ਤਾਂ ਕਹਿੰਦਾ ਤੇਰੀਆਂ ਗੱਲਾਂ ਦਾ ਜਵਾਬ ਦੇਣ ਆਇਆ, ਨਰ ਖਰ ਦਾ ਕਮਜ਼ਾਤ ਦਾ। ਉਹ ਕਹਿੰਦਾ ਮਹਾਰਾਜ ਕੋਈ ਗੱਲ ਨਹੀਂ, ਤੁਸੀਂ ਭੁੱਲੋ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਤੁਹਾਨੂੰ ਰਿਸ਼ਤਾ ਕਰਨਾ। ਉਹ ਕਹਿੰਦਾ ਮੈਂ ਲੈਣਾ ਹੀ ਨਹੀਂ, ਤੂੰ ਗੱਲ ਮੇਰੇ ਨਾਲ ਉਹੀ ਕਰ ਜਿਹੜੀ ਪਹਿਲਾਂ ਪੁਤਲੇ ਬਣਾ ਬਣਾ ਭੇਜੇ ਨੇ। ਚਲੋ ਉਹਨੂੰ ਕਹਿਣ ਲੱਗਿਆ ਰਾਜਾ, ਚੰਗਾ ਮਹਾਰਾਜ ਤੁਸੀਂ ਸੋਚ ਲਿਓ ਵੀ ਅੱਜ ਰਾਤ ਨੂੰ ਦੱਸੋ ਵੀ ਮੈਂ ਆਪਦੀ ਧੀ ਨੂੰ ਤੁਹਾਡੇ ਕੋਲ ਭੇਜਾਂ ਜਿਹਨੂੰ ਤੁਹਾਡੇ ਨਾਲ ਵਿਆਹੁਣਾ ਹੈ, ਜਾਂ ਆਪਦੇ ਘਰ ਵਾਲੀ ਨੂੰ ਭੇਜਾਂ ਵੀ ਇੱਥੇ ਤੁਹਾਨੂੰ ਰੋਟੀ ਟੁੱਕ ਇੱਥੇ ਬਣਾ ਕੇ ਖਵਾ ਦੂਗੀ, ਉੱਥੋਂ ਤਾਂ ਤੁਸੀਂ ਜਵਾਬ ਦਿੰਦੇ ਹੋ।
ਤਾਂ ਉਹਨੇ ਪਹਿਲਾਂ ਹੀ ਪਤਾ ਕਰ ਲਿਆ ਸੀ ਆ ਕੇ ਕਿਸੇ ਤੋਂ ਵੀ ਰਾਜਾ ਕਿਹਨੂੰ ਪਿਆਰ ਵੱਧ ਕਰਦਾ, ਆਪਦੇ ਧੀਆਂ ਪੁੱਤਾਂ ਨੂੰ ਜਾਂ ਘਰ ਵਾਲੀ ਨੂੰ। ਉਹਨੂੰ ਲੋਕਾਂ ਨੇ ਦੱਸਿਆ ਵੀ ਇਹ ਇਹਨਾਂ ਨੂੰ ਕਿਸੇ ਨੂੰ ਪਿਆਰ ਨਹੀਂ ਕਰਦਾ, ਵੀ ਇਹਦੀ ਤਾਂ ਇੱਕ ਉਹ ਨੱਚਣ ਗਾਉਣ ਵਾਲੀ ਰੱਖੀ ਵੀ ਆ, ਉਹਨੂੰ ਪਿਆਰ ਕਰਦਾ, ਉਹਦੀ ਹਰ ਗੱਲ ਮੰਨਦਾ, ਉਹਦੇ ਨਾਲ ਗੱਲਬਾਤ ਹੈ ਇਹਦੀ ਸਾਰੀ। ਤਾਂ ਉਹ ਰਾਜਾ ਕਹਿਣ ਲੱਗਿਆ ਉਹਨੂੰ, ਮੁੰਡਾ ਜਿਹੜਾ ਮੁੰਡਾ ਗਿਆ ਤੀ ਰਾਜਾ ਬਣ ਕੇ, ਕਹਿੰਦਾ ਵੀ ਜੇ ਤਾਂ ਭੇਜਣਾ ਨਾ, ਕਹਿੰਦਾ ਜਿਹੜੀ ਤੇਰੀ ਨੱਚਣ ਗਾਉਣ ਵਾਲੀ ਹੈ ਉਹ ਭੇਜ, ਕਹਿੰਦਾ ਮੇਰੇ ਕੋਲੇ, ਉਹ ਪਕਾ ਦੂ ਮੇਰੀਆਂ ਰੋਟੀਆਂ ਇੱਥੇ, ਨਾਲੇ ਕਹਿੰਦਾ ਮੈਨੂੰ ਪਾਣੀ ਧਰੂ ਨਾ ਨਹਾਉਣ ਨੂੰ ਨਹਾਊ ਨੂੰਗਾ ਮੈਂ। ਚਲੋ ਜੀ, ਉਹਨੂੰ ਕਹਿ ਕੇ ਤੋਰਤਾ ਵੀ ਉਹਨੂੰ ਭੇਜ। ਭਾਈ ਉਹਨੂੰ ਆਥਣੇ ਗੋਲੀਆਂ ਛੱਡ ਗਈਆਂ। ਛੱਡ ਕੇ ਗਈਆਂ ਤਾਂ ਹੁਣ ਉਹ ਇਕੱਲਾ ਹੀ ਪਿਆ ਤੰਬੂ 'ਚ, ਦੂਜੇ ਦੂਜੇ ਤੰਬੂਆਂ 'ਚ ਪਏ ਨੇ ਸਾਰੇ ਸਿਪਾਹੀ ਨਾਲ ਦੇ। ਉਹਨੂੰ ਰਾਤ ਹੋ ਗਈ, ਉਹਨੂੰ ਕਹਿਣ ਲੱਗਿਆ, ਪਹਿਲਾਂ ਸਿਪਾਹੀਆਂ ਤੋਂ ਉੱਥੇ ਇੱਟਾਂ ਮੰਗਾ ਲਈਆਂ, ਇੱਟਾਂ ਧਰਾ ਲਈਆਂ ਦਸ ਵੀਹ। ਤਾਂ ਹੁਣ ਉਹ ਕਹਿਣ ਲੱਗੀ ਆ ਕੇ, ਮਹਾਰਾਜ ਤੁਹਾਨੂੰ ਪਾਣੀ ਧਰਾਂ ਮੈਂ ਗਰਮ? ਉਹ ਕਹਿੰਦਾ ਮੈਨੂੰ ਨਹਾਉਣ ਨੂੰ ਕੀ ਹੋਇਆ, ਮੈਂ ਨਹੀਂ ਨਹਾਉਣਾ ਨੂਣਾ। ਕਹਿੰਦੀ ਮਹਾਰਾਜ ਫਿਰ ਖਾਣਾ ਦਾਣਾ ਤੁਹਾਨੂੰ? ਕਹਿੰਦਾ ਮੈਂ ਕੁਛ ਨਹੀਂ ਖਾਣਾ। ਖਾਣਾ ਵੀ ਕੁਛ ਨਹੀਂ। ਉਹਨੂੰ ਕਹਿੰਦਾ ਵੀ ਆਹ ਇੱਟਾਂ ਦੇ ਮੰਜੇ ਦੇ ਪਲੰਗ ਦੇ ਹੇਠਾਂ ਇੱਟਾਂ ਧਰ ਲਈਆਂ ਚਾਰੇ ਪਾਵਿਆਂ ਦੇ, ਕਹਿੰਦਾ ਆਪਦੇ ਹੱਥ ਆਹ ਇੱਟਾਂ ਦੇ ਵਿਚਾਲੇ ਦੇ ਦੇ। ਭਾਈ ਉਹਨੇ ਵਿਚਾਲੇ ਹੱਥ ਦੇ ਤੇ ਤੇ ਪਲੰਗ ਤੇ ਚੜ੍ਹ ਕੇ ਪੈ ਗਿਆ, ਸਾਰੀ ਰਾਤ ਪਿਆ ਰਿਹਾ, ਉਹ ਰੋਂਦੀ ਪਿੱਟਦੀ ਰਹੀ। ਸਵੇਰ ਹੋਈ, ਹਨੇਰੇ ਹੀ ਭੇਜਤੀ ਉਹ ਹੱਥ ਕੱਢ ਕੇ। ਜਦੋਂ ਉਹ ਚਲੀ ਗਈ ਤਾਂ ਗੋਲੀਆਂ ਕਹਿਣ ਲੱਗੀਆਂ, ਅਸੀਂ ਤਾਂ ਤੈਨੂੰ ਬੀਬੀ ਜੀ ਲੈਣ ਆ ਰਹੇ ਸੀ। ਉਹ ਕਹਿੰਦੀ ਮੈਂ ਤਾਂ ਆਪੇ ਆ ਗਈ। ਵੀ ਚੁੱਲ੍ਹਿਆਂ 'ਚ ਕਹਿੰਦੀ ਰੋੜੇ ਸਿੱਟੋ, ਰੇਤਾ ਗਰਮ ਕਰੋ, ਵੀ ਮੇਰੇ ਮੈਂ ਡਿੱਗ ਪਈ, ਮੇਰੇ ਸੱਟਾਂ ਲੱਗੀਆਂ, ਵੀ ਸੇਕ ਦਿਓ। ਚਲੋ ਜੀ, ਰਾਜਾ ਫੇਰ ਗਿਆ ਦੂਜੇ ਦਿਨ, ਕਹਿਣ ਲੱਗਿਆ ਮਹਾਰਾਜ ਅੱਜ ਤਾਂ ਤੁਹਾਨੂੰ ਉੱਧਰੋਂ ਭੇਜ ਦਈਏ ਅਸੀਂ ਮਹਿਲਾਂ 'ਚੋਂ ਖਾਣਾ। ਉਹ ਕਹਿੰਦਾ ਨਾ, ਮੈਂ ਤੇਰਾ ਖਾਣਾ ਨਹੀਂ ਖਾਣ ਆਇਆ ਉਰੇ, ਤੈਨੂੰ ਨਰ ਖਰ ਕਮਜ਼ਾਤ ਦਾ ਜਵਾਬ ਦੇਣ ਆਇਆ, ਤੈਨੂੰ ਉਹ ਦੇ ਕੇ ਜਾਊਂਗਾ। ਉਹ ਕਹਿਣ ਲੱਗਿਆ ਮਹਾਰਾਜ ਫਿਰ ਅੱਜ ਮੈਂ ਤੁਹਾਡੇ ਖਾਣੇ ਦਾਣੇ ਵਾਸਤੇ ਕਿਹਨੂੰ ਭੇਜਾਂ, ਮੇਰੀ ਧੀ ਨੂੰ ਭੇਜਾਂ ਕਿ ਮੇਰੇ ਘਰ ਵਾਲੀ ਨੂੰ? ਕਹਿੰਦਾ ਜਾ ਤੇਰੀ ਧੀ ਨੂੰ ਭੇਜ ਦੀਂ।
ਚਲੋ ਜੀ, ਰਾਤ ਨੂੰ ਧੀ ਆ ਗਈ, ਛੱਡ ਗਈਆਂ ਗੋਲੀਆਂ। ਉਹ ਜਿਹੜਾ ਕੁਛ ਉਹਦੇ ਨਾਲ ਕਰਿਆ ਨੱਚਣ ਗਾਉਣ ਵਾਲੀ ਨਾਲ, ਉਵੇਂ ਹੀ ਇੱਟਾਂ ਥੱਲੇ ਕੁੜੀ ਦੇ ਹੱਥ ਦੇ ਤੇ ਰਾਜੇ ਦੀ ਦੇ। ਰਾਤ ਸਾਰੀ ਰਾਤ ਐਂ ਕੱਢਤੀ, ਤੜਕੇ ਨੂੰ ਫੇਰ ਉਹਨੂੰ ਸੁਦੇਹਾ ਹੀ ਤੋਰਤਾ। ਰੋਂਦੀ ਪਿੱਟਦੀ ਗਈ ਘਰੇ, ਜਾ ਕੇ ਰਾਜੇ ਨੂੰ ਕਹਿਣ ਲੱਗੀ, ਇਹੋ ਜਿਹਾ ਰਿਸ਼ਤਾ ਬਰ ਬਰ ਭਾਲੇ ਮੇਰੇ ਲਈ, ਆ ਦੇਖ ਥਾਂ ਥਾਂ ਸੱਟਾਂ, ਹੱਥ ਮੇਰੇ ਖਾਧੇ ਵੱਢੇ ਪਏ ਨੇ ਜਮਾਂ, ਇੱਟਾਂ ਦੇ ਵਿੱਚ ਦੇਤੇ ਉਹਨੇ, ਇਹੋ ਜਿਹਾ ਰਿਸ਼ਤਾ ਭਾਲਿਆ। ਭਾਈ ਰਾਜੇ ਨੂੰ ਚੜ੍ਹਿਆ ਗੁੱਸਾ। ਉਹ ਵਜ਼ੀਰ ਕਹਿਣ ਲੱਗਿਆ, ਮਹਾਰਾਜ ਗੁੱਸਾ ਨਹੀਂ ਕਰਨਾ, ਆਪਣਾ ਰਾਜ ਵਗ ਜੂ ਜੇ ਗੁੱਸਾ ਕਰਾਂਗੇ ਆਪਾਂ। ਵੀ ਤੁਸੀਂ ਐਂ ਕਰੋ, ਤੁਸੀਂ ਜਾਓ ਉਹਨੂੰ ਮਿਲ ਕੇ ਤਾਂ ਆਓ, ਗੁੱਸੇ ਨਾਲ ਨਹੀਂ ਪਿਆਰ ਨਾਲ ਹੀ ਮਿਲਿਓ, ਤਾਂ ਵੀ ਗੱਲ ਧੀ ਦੇ ਰਿਸ਼ਤੇ ਦੀ ਹੀ ਕਰਨੀ ਆ ਆਪਾਂ। ਭਾਈ ਰਾਜਾ ਫੇਰ ਗਿਆ ਪੰਜ ਚਾਰ ਬੰਦਿਆਂ ਨੂੰ ਲੈ ਕੇ, ਸਿਆਣਿਆਂ ਬਜ਼ੁਰਗਾਂ ਨੂੰ, ਕਹਿਣ ਲੱਗਿਆ, ਮਹਾਰਾਜ ਦੱਸੋ ਜੀ ਰਿਸ਼ਤਾ। ਉਹਨੂੰ ਕਹਿਣ ਲੱਗਿਆ ਵੀ ਰਿਸ਼ਤੇ ਤਾਂ ਮੈਂ ਤੈਨੂੰ ਤੇਰਾ ਲੈ ਲੂੰਗਾ ਕੋਈ ਨਾ, ਪਰ ਮੇਰੇ ਤੋਂ ਜਵਾਬ ਤਾਂ ਲੈ ਲੈ ਨਰ ਖਰ ਕਮਜ਼ਾਤ ਦੇ। ਉਹਨੂੰ ਕਹਿੰਦਾ, ਰਾਜੇ ਨੂੰ ਕਹਿੰਦਾ, ਨਰ ਕੌਣ ਹੁੰਦਾ? ਉਹ ਕਹਿੰਦਾ ਜੀ ਸਾਨੂੰ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਨਰ ਮੈਂ ਆ, ਮੇਰੇ ਵਰਗਾ ਹੁੰਦਾ ਨਰ। ਤੈਂ ਤਾਂ ਕਹਿੰਦਾ ਗਾਉਣ ਵਾਲੀ ਭੇਜਤੀ, ਕੁਮਾਰੀ ਕੁੜੀ ਆਪਦੀ ਮੇਰੇ ਕੋਲ ਭੇਜਤੀ, ਸਾਰੀ ਰਾਤ ਰਹੀ। ਮੈਂ ਕਹਿੰਦਾ ਅੱਖ ਮੈਲੀ ਕਰਕੇ ਨਹੀਂ ਝਾਕਿਆ ਉਹਨਾਂ ਕੰਨੀ, ਕਿ ਦੋਹਾਂ ਕੰਨੀ। ਜੇ ਕੋਈ ਹੋਰ ਹੁੰਦਾ ਇੱਜ਼ਤ ਨਹੀਂ ਤੀ ਛੱਡਦਾ ਉਹਨਾਂ ਦੀ, ਰਾਤ ਦਾ ਟਾਈਮ ਹੈ, ਇੱਥੇ ਕੋਈ ਨਹੀਂ ਤੀ ਨੇੜੇ ਤੇੜੇ, ਵੀ ਮੈਂ ਉਹਨਾਂ ਕੰਨੀ ਅੱਖ ਭਰ ਕੇ ਨਹੀਂ ਝਾਕਿਆ। ਮੈਂ ਆ ਨਰ, ਮੈਂ ਆ ਅਸਲੀ ਮਨੁੱਖ। ਤੂੰ ਉਹ ਭੇਜਦਾ ਪੁਤਲੇ ਜੇ ਲਿਖ ਲਿਖ, ਤੂੰ ਨਰ ਹੈ? ਰਾਜਾ ਚੁੱਪ। ਮੇਰੇ ਵਰਗਾ ਹੁੰਦਾ ਨਰ। ਕਹਿੰਦਾ ਖਰ ਕੌਣ ਹੁੰਦਾ? ਉਹ ਕਹਿੰਦਾ ਮਹਾਰਾਜ ਪਤਾ ਨਹੀਂ। ਖਰ ਹੈ ਕਹਿੰਦਾ ਤੇਰੀ ਨੱਚਣ ਗਾਉਣ ਵਾਲੀ, ਉਹਦੇ ਨਾਲ ਸਾਰੀ ਰਾਤ ਮੈਂ ਇੱਥੇ ਇੱਟਾਂ ਥੱਲੇ ਹੱਥ ਦੇ ਕੇ ਰੱਖੇ ਨੇ। ਉਹਨੇ ਤੈਨੂੰ ਜਾ ਕੇ ਦੱਸਿਆ ਵੀ ਮੇਰੇ ਨਾਲ ਆਹ ਕੀਤਾ? ਨਹੀਂ ਦੱਸਿਆ। ਉਹ ਆ ਖਰੀ।
ਤੇਰੀ ਧੀ ਹੈ ਕਮਜ਼ਾਤ, ਤੇਰੀ ਧੀ ਤੂੰ ਮੈਨੂੰ ਵਿਆਹੁਣੀ ਚਾਹੁੰਦਾ? ਉਹਨੇ ਤਾਂ ਕਹਿੰਦਾ ਇੱਕ ਇੰਨੀ ਕੁ ਗੱਲ ਝੱਲ ਝੱਲੀ ਨਹੀਂ, ਕਹਿੰਦਾ ਤੈਨੂੰ ਰੌਲਾ ਪਾਤਾ ਜਾ ਕੇ ਤੜਕੇ ਨੂੰ। ਕਹਿੰਦਾ ਅਸਲੀ ਉਹ ਹੁੰਦੀਆਂ ਨੇ ਜਿਹੜੀਆਂ ਸਹੁਰਿਆਂ ਦੀਆਂ ਗੱਲਾਂ ਨੂੰ ਦੱਬ ਲੈਣ। ਉਹਨੇ ਕਹਿੰਦਾ ਚੱਕਤੀ ਜਾ ਕੇ, ਕਹਿੰਦਾ ਤੈਨੂੰ ਭਰਤਾ ਪੂਰਾ ਵੀ ਮੈਨੂੰ ਇਹੋ ਜਿਹਾ ਰਿਸ਼ਤਾ ਲੱਭਦਾ, ਮੈਨੂੰ ਇਹੋ ਜਿਹਾ ਭਾਲਿਆ, ਉਹਨੇ ਮੇਰੇ ਨਾਲ ਐਂ ਕਰੀ। ਭਾਈ ਰਾਜਾ ਚੁੱਪ। ਉਹ ਕਹਿੰਦਾ ਜੇ ਨਰ ਖਰ ਕਮਜ਼ਾਤ ਦਾ ਮਤਲਬ ਪਤਾ ਲੱਗ ਗਿਆ ਤਾਂ ਦੱਸ, ਜੇ ਨਹੀਂ ਲੱਗਿਆ ਤਾਂ ਦੁਬਾਰੇ ਸਮਝਾ ਦੇਣਾ। ਉਹ ਕਹਿੰਦਾ ਨਹੀਂ ਮਹਾਰਾਜ, ਮੈਂ ਸਮਝ ਗਿਆ। ਤਾਂ ਹੁਣ ਉਹ ਨਾਲ ਦੇ ਕਹਿਣ ਲੱਗੇ ਸਾਰੇ ਵੀ ਮਹਾਰਾਜ ਚਲੋ ਕੋਈ ਨਾ, ਵੀ ਤੁਹਾਡੇ ਵਰਗਾ ਬੰਦਾ ਨਹੀਂ ਮਿਲਣਾ ਬਾਹਰ, ਵੀ ਤੁਸੀਂ ਕੁੜੀ ਦਾ ਡੋਲਾ ਤਾਂ ਲੈ ਲਓ। ਉਹ ਕਹਿੰਦਾ ਠੀਕ ਹੈ, ਲੈ ਲੈਣਾ। ਭਾਈ ਕੁੜੀ ਵਿਆਹੀ ਉਹਦੀ, ਰਾਜੇ ਨੇ ਆਪਦੀ ਧੀ ਨੂੰ ਬਹੁਤ ਸਿਉਨਾ ਪਾਇਆ, ਲੱਦ ਪੱਥ ਕੇ ਸਮਾਨ ਦੇ ਨਾਲ ਭੇਜਤੀ। ਹੁਣ ਜਦੋਂ ਵਾਪਸ ਗਏ ਤਾਂ ਉੱਥੇ ਰਾਜਾ ਦੇਖਦਾ ਦੂਜਾ ਵੀ ਇਹ ਤਾਂ ਕੋਈ ਫੌਜ ਚੜ੍ਹੀ ਆਉਂਦੀ ਆ, ਵੀ ਕੋਈ ਰਾਜਾ ਚੜ੍ਹਿਆ ਆਉਂਦਾ ਆਪਣੇ ਤੇ। ਤਾਂ ਤਾਂ ਦੂਤ ਭੇਜਿਆ, ਉਹ ਪਤਾ ਲੈ ਕੇ ਆਇਆ ਵੀ ਨਹੀਂ ਮਹਾਰਾਜ, ਇਹ ਤਾਂ ਉਹੀ ਮੁੰਡਾ ਹੈ ਵੀ, ਪਰ ਉਹ ਤਾਂ ਰਾਜੇ ਦੀ ਧੀ ਦਾ ਡੋਲਾ ਲਈ ਆਉਂਦਾ। ਉਹ ਬੜੇ ਖੁਸ਼ ਹੋਏ ਵੀ ਇਹ ਤਾਂ ਚੰਗੀ ਗੱਲ ਹੈ। ਜਦੋਂ ਮਹਿਲਾਂ 'ਚ ਆ ਗਏ ਤਾਂ ਹੁਣ ਵਜ਼ੀਰ ਕਹਿਣ ਲੱਗਿਆ, ਮਹਾਰਾਜ ਇਹਨੇ ਆਪਣਾ ਰਾਜ ਬਚਾਤਾ ਤੁਹਾਡਾ, ਹੱਕ ਤੁਹਾਡਾ ਵੀ ਹੈ ਇਹਨੂੰ ਡੋਲਾ ਦੇਣ ਦਾ। ਭਾਈ ਉਹਨੇ ਵੀ ਡੋਲਾ ਆਪਦੀ ਕੁੜੀ ਨੂੰ ਉਹਦੇ ਨਾਲ ਵਿਆਹਤੀ ਰਾਜੇ ਨੇ। ਤਾਂ ਹੁਣ ਮੁੰਡੇ ਦੇ ਸੁਪਨਾ ਯਾਦ ਆਉਂਦਾ। ਸੁਪਨਾ ਉਹਨੂੰ ਕੀ ਆਇਆ ਸੀ? ਉਹਨੂੰ ਸੁਪਨਾ ਆਇਆ ਵੀ ਮੈਂ ਉਹ ਇੱਕ ਹੋਰ ਰਾਜੇ ਦੀ ਧੀ ਵਿਆਹ ਲਈ, ਇੱਕ ਇਹ ਰਾਜੇ ਦੀ ਧੀ ਵਿਆਹ ਲਈ। ਤਾਂ ਵੀ ਜਦੋਂ ਮੈਂ ਵਿਆਹੁਣ ਜਾਂਦਾ ਉਹਨਾਂ ਨੇ ਮੈਨੂੰ ਜੇਲ੍ਹ 'ਚ ਸਿੱਟਤਾ। ਉਹ ਜਦੋਂ ਜੇਲ੍ਹ 'ਚ ਸਿੱਟਿਆ, ਫਿਰ ਉੱਥੇ ਕਹਿੰਦਾ ਕਹਿੰਦਾ ਇੱਕ ਗੱਲ ਤਾਂ ਸੁਪਨਾ ਹੋ ਗਿਆ ਸੱਚਾ, ਕਹਿੰਦਾ ਗੱਲ ਮੇਰੀ ਦੂਜੀ ਵੀ ਸਹੀ ਹੋਊਗੀ ਹੁਣ। ਉਹਦੀਆਂ ਭਾਈ ਸੁਪਨੇ ਵਾਲੀਆਂ ਦੋਨੇ ਗੱਲਾਂ ਸੱਚੀਆਂ ਹੋ ਗਈਆਂ। ਸੁਪਨਾ ਉਹਨੂੰ ਐਂ ਆਇਆ ਸੀ ਵੀ ਮੈਂ ਦੋਹੇ ਰਾਜਿਆਂ ਦੀਆਂ ਧੀਆਂ ਵਿਆਹ ਲਈਆਂ, ਉਹਦੀ ਵੀ ਇਹਦੀ ਵੀ। ਉਹਨੇ ਮਾਸਟਰ ਨੂੰ, ਸਿਪਾਹੀ ਨੂੰ, ਰਾਜੇ ਨੂੰ ਦੱਸਿਆ ਤਾਂ ਨਹੀਂ ਵੀ ਮੈਂ ਆ ਗਰੀਬ ਘਰ ਦਾ ਜਵਾਕ ਆ, ਮੈਂ ਤੇਰਾਂ ਚੌਦਾਂ ਸਾਲ ਦਾ ਬੱਚਾ ਸੀ, ਵੀ ਜੇ ਮੈਂ ਇਹਨਾਂ ਨੂੰ ਦੱਸਤਾ ਇਹ ਰਾਜੇ ਨੂੰ ਦੱਸ ਕੇ ਮੈਨੂੰ ਮਰਵਾ ਨਾ ਦੇਣ। ਉਹ ਤਾਂ ਮੁੱਕਰ ਰਿਹਾ ਸੀ ਵੀ ਮੈਨੂੰ ਕੋਈ ਸੁਪਨਾ ਨਹੀਂ ਆਇਆ। ਹੁਣ ਉਹਦਾ ਸੁਪਨੇ ਹੋ ਗਏ ਸੱਚੇ, ਅੱਧਾ ਅੱਧਾ ਰਾਜ ਮਿਲ ਗਿਆ ਦੋਹਾਂ ਚੋਂ।
ਤਾਂ ਹੁਣ ਫਿਰ ਉਹ ਆਪਦੀ ਮਾਂ ਨੂੰ ਲੈ ਕੇ ਆਇਆ ਉੱਥੇ। ਕਹਿੰਦਾ, ਆ ਜਾ ਮਾਂ, ਆਹ ਸੁਪਨੇ ਆਏ ਤੇ ਕਹਿੰਦਾ ਮੈਨੂੰ ਅੱਜ ਮੇਰੇ ਸੁਪਨੇ ਤੇਰੇ ਪੁੱਤ ਦੇ ਪੂਰੇ ਹੋ ਗਏ। ਰਾਜਿਆਂ ਨੇ ਲਵੇ ਤਾਂ ਅੱਧਾ ਅੱਧਾ ਰਹਿ ਗਿਆ, ਇਹਦੇ ਕੋਲ ਦੋਹਾਂ ਦਾ ਅੱਧਾ ਅੱਧਾ ਆ ਗਿਆ, ਇਹਦੇ ਕੋਲ ਤਾਂ ਪੂਰਾ ਰਾਜ ਹੋ ਗਿਆ ਭਾਈ। ਹੁਣ ਹੱਸਦੇ ਨੇ, ਖੇਡਦੇ ਨੇ, ਆਪਦਾ ਟਾਈਮ ਪਾਸ ਕਰਦੇ ਨੇ। ਇੰਨੀ ਕੁ ਮੇਰੀ ਬਾਤ।